ਦੇਖੋ ਕਿਵੇਂ ਬਿਨਾਂ ਡਰਾਈਵਰ ਤੋਂ ਭੱਜ ਰਿਹਾ ਹੈ ਟਰੈਕਟਰ, ਥੋੜੀ ਜਿਹੀ ਗਲਤੀ ਕਰਕੇ ਵਾਪਰ ਸਕਦਾ ਸੀ ਵੱਡਾ ਹਾਦਸਾ। ਤੁਸੀਂ ਤਸਵੀਰਾਂ ਵਿੱਚ ਦੇਖੋ ਕਿਸ ਤਰ੍ਹਾਂ ਇਹ ਟਰੈਕਟਰ ਪੂਰੀ ਸਪੀਡ ਦੇ ਵਿੱਚ ਆ ਰਿਹਾ ਹੈ ਤੇ ਆਸੇ-ਪਾਸੇ ਮੌਜੂਦ ਜਿਹੜੇ ਲੋਕ ਨੇ ਉਹ ਇਹ ਸੋਚ ਰਹੇ ਹਨ ਕਿ ਟਰੈਕਟਰ ਨੂੰ ਕੋਈ ਡਰਾਈਵਰ ਚਲਾ ਰਿਹਾ ਹੋਣਾ, ਕੰਟਰੋਲ ਕਰ ਰਿਹਾ ਹੋਣਾ। ਪਰ ਦੇਖੋ ਕਿੱਦਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਟਰੈਕਟਰ ਬਿਨਾਂ ਡਰਾਈਵਰ ਤੋਂ ਹੀ ਚੱਲ ਰਹੀ ਹੈ ਤਾਂ ਉਹ ਡਰ ਜਾਂਦੇ ਨੇ। ਪਰ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਜੋ ਕਿ ਹੈਰਾਨ ਕਰ ਦੇਣ ਵਾਲੀ ਹੈ, ਟਰੈਕਟਰ ਬਿਨਾਂ ਡਰਾਈਵਰ ਤੋਂ ਢਲਾਨ ਤੋਂ ਥੱਲੇ ਆ ਕੇ ਪਲਟ ਜਾਂਦੀ ਹੈ ਤੇ ਉੱਥੇ ਮੌਜੂਦ ਲੋਕਾਂ ਵੱਲੋਂ ਆ ਕੇ ਇਹਨੂੰ ਕੰਟਰੋਲ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਹੋਣ ਦਾ ਕਾਰਨ ਇਹ ਸੀ ਕਿ ਟਰੈਕਟਰ ਨੂੰ ਡਰਾਈਵਰ ਢਲਾਨ ਤੇ ਪਾਰਕ ਕਰਤਾ ਸੀ ਤੇ ਪਾਰਕ ਕਰਨ ਤੋਂ ਥੋੜੀ ਦੇਰ ਬਾਅਦ ਹੀ ਇਹ ਟਰੈਕਟਰ ਸਪੀਡ ਦੇ ਵਿੱਚ ਥੱਲੇ ਆ ਕੇ ਪਲਟ ਜਾਂਦੀ ਹੈ। ਅਚਾਨਕ ਇਹ ਟਰੈਕਟਰ ਪਲਟ ਜਾਂਦੀ ਹੈ, ਜਿਸਦੇ ਕਰਕੇ ਆਸੇ-ਪਾਸੇ ਦੇ ਲੋਕੀ ਡਰ ਜਾਂਦੇ ਨੇ। ਦੇਖੋ ਕਿੰਨੇ ਬੁਰੇ ਤਰੀਕੇ ਨਾਲ ਇਹ ਟਰੈਕਟਰ ਪਲਟੀ ਹੈ। ਪਰ ਉਸ ਵਕਤ ਜੇ ਇਸ ਟਰੈਕਟਰ ਨੂੰ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਇੱਕ ਛੋਟੀ ਜਿਹੀ ਗਲਤੀ ਕਰਕੇ ਵੱਡਾ ਹਾਦਸਾ ਹੋ ਸਕਦਾ ਸੀ, ਪਰ ਹੁਣ ਇਹ ਹਾਦਸੇ ਨੂੰ ਟਾਲਿਆ ਜਾ ਸਕਿਆ ਹੈ। ਗਨੀਮਤ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਵ ਰਿਹਾ। ਪਰ ਤੁਸੀਂ ਇਸ ਲਾਪਰਵਾਹੀ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।